ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਇਹ ਮਹੀਨੇ ਦੀ ਪੈਨਸ਼ਨ ਇਸ ਤਰੀਕ ਨੂੰ ਆ ਰਹੀ ਹੈ ਖਾਤੇ ਦੇ ਵਿੱਚ, ਪੰਦਰਾਂ ਸੌ ਆ ਰਹੀ ਹੈ ਜਾਂ ਪੱਚੀ ਸੌ ਆ ਰਹੀ ਹੈ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ, ਉਹਨੂੰ ਆਲ ਤੇ ਕਲਿੱਕ ਜ਼ਰੂਰ ਕਰ ਲਿਓ, ਤਾਂ ਜੋ ਅਸੀਂ ਕੋਈ ਵੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਚਲੋ ਜਾਣਦੇ ਹਾਂ ਕਿ ਇਸ ਮਹੀਨੇ ਦੀ ਪੈਨਸ਼ਨ ਹੈ ਜਿਹੜੀ, ਉਹ ਤੁਹਾਡੇ ਖਾਤਿਆਂ ਦੇ ਵਿੱਚ ਕਿਸ ਤਰੀਕ ਨੂੰ ਜਿਹੜੀ ਟਰਾਂਸਫਰ ਹੋ ਰਹੀ ਹੈ, ਤਾਂ ਜੋ ਉਸ ਤੋਂ ਬਾਅਦ ਤੁਸੀਂ ਚੈੱਕ ਕਰਵਾ ਕੇ ਉਸ ਤੋਂ ਬਾਅਦ ਤੁਸੀਂ ਕਢਵਾ ਸਕਦੇ ਹੋ ਤੇ ਆਪਣੇ ਰੋਜ਼ਾਨਾ ਦੇ ਜੋ ਕੰਮਕਾਰ ਹੈ, ਉਹਨਾਂ ਦੇ ਵਿੱਚ ਪੈਨਸ਼ਨ ਹੈ ਜਿਹੜੀ, ਉਹ ਤੁਸੀਂ ਵਰਤ ਸਕਦੇ ਹੋ। ਤਾਂ ਚਲੋ ਜਾਣਦੇ ਹਾਂ ਕਿ ਜਿਹੜੀ ਇਹ ਪੈਨਸ਼ਨ ਹੈ, ਉਹ ਕਿਸ ਤਰੀਕ ਨੂੰ ਜਿਹੜੀ ਖਾਤਿਆਂ ਦੇ ਵਿੱਚ ਪਹੁੰਚ ਰਹੀ ਹੈ। ਤਾਂ ਦੱਸ ਦਈਏ ਕਿ ਪਿਛਲੇ ਮਹੀਨਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ, ਉਹ ਕਾਫੀ ਦਿਨ ਲੇਟ ਹੋਈਆਂ ਨੇ, ਉਸਦੇ ਬਹੁਤ ਸਾਰੇ ਕਾਰਨ ਰਹੇ ਨੇ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜੀ ਪੈਨਸ਼ਨ ਹੈ, ਉਹ ਕਿਸ ਤਰੀਕ ਨੂੰ ਜਿਹੜੀ ਖਾਤੇ ਦੇ ਵਿੱਚ ਆ ਰਹੀ ਹੈ। ਜੇ ਗੱਲ ਕਰੀਏ ਆਪਾਂ ਬੁਢਾਪਾ ਪੈਨਸ਼ਨ ਦੀ ਜਾਂ ਕੋਈ ਵੀ ਪੈਨਸ਼ਨ ਹੈ ਤੁਹਾਡੀ, ਤਾਂ ਉਹ ਪੈਨਸ਼ਨ ਹੈ ਜਿਹੜੀ ਤੋਂ ਹਰ ਮਹੀਨੇ ਦੀ ਗਿਆਰਾਂ ਤਰੀਕ ਨੂੰ ਜਿਹੜੀ ਖਾਤਿਆਂ ਦੇ ਵਿੱਚ ਭੇਜੀ ਜਾਂਦੀ ਹੈ। ਪਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਕਾਫੀ ਡਾਵਾਂਡੋਲ ਸਥਿਤੀ ਰਹੀ ਹੈ, ਪੈਨਸ਼ਨ ਹੈ ਜਿਹੜੀ ਉਹ ਸਹੀ ਟਾਈਮ ਤੇ ਨਹੀਂ ਆਈ। ਤਾਂ ਹੁਣ ਦੱਸ ਦਈਏ ਕਿ ਉਮੀਦ ਹੈ ਜਿਹੜੀ ਇਸ ਮਹੀਨੇ ਦੀ ਪੈਨਸ਼ਨ ਹੈ, ਤਾਂ ਉਹ ਗਿਆਰਾਂ ਤਰੀਕ ਨੂੰ ਹੀ ਖਾਤਿਆਂ ਦੇ ਵਿੱਚ ਭੇਜੀ ਜਾਵੇਗੀ। ਤਾਂ ਗਿਆਰਾਂ ਤਰੀਕ ਨੂੰ ਖਾਤਿਆਂ ਦੇ ਵਿੱਚ ਜਿਹੜੀ ਪੈਨਸ਼ਨ ਹੈ, ਤਾਂ ਉਹ ਆ ਜਾਵੇਗੀ। ਬਾਕੀ ਜੇਕਰ ਕਿਸੇ ਦੀ ਪੈਨਸ਼ਨ ਲੇਟ ਹੁੰਦੀ ਹੈ ਤਾਂ ਉਸਦੇ ਕੋਈ ਕਾਰਨ ਹੋਣਗੇ, ਉਹ ਵੀ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੱਸਾਂਗੇ, ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਤੁਹਾਡੀ ਪੈਨਸ਼ਨ ਹੈ ਜਿਹੜੀ, ਤਾਂ ਉਹ ਕਿਉਂ ਲੇਟ ਹੋ ਜਾਂਦੀ ਹੈ। ਤੇ ਜ਼ਿਆਦਾਤਰ ਪੈਨਸ਼ਨਾਂ ਜਿਹੜੀਆਂ, ਉਹ ਗਿਆਰਾਂ ਤਰੀਕ ਦੇ ਲਗਭਗ ਸਾਰਿਆਂ ਦੇ ਖਾਤਿਆਂ ਦੇ ਵਿੱਚ ਸਰਕਾਰ ਵੱਲੋਂ ਭੇਜ ਦਿੱਤੀਆਂ ਜਾਂਦੀਆਂ ਨੇ। ਤਾਂ ਭਗਵੰਤ ਮਾਨ ਸਰਕਾਰ ਬਜ਼ੁਰਗਾਂ ਦੇ ਲਈ ਬਹੁਤ ਸਾਰੇ ਕੰਮ ਕਰ ਰਹੀ ਹੈ, ਤਾਂ ਇਸ ਵਾਰ ਵੀ ਪੈਨਸ਼ਨ ਹੈ ਉਹ ਬਹੁਤ ਜਲਦੀ ਆਵੇਗੀ। ਤੇ ਗੱਲ ਕਰੀਏ ਪੈਨਸ਼ਨ ਦੀ, ਤਾਂ ਪੈਨਸ਼ਨ ਹੈ ਜਿਹੜੀ, ਤਾਂ ਉਹ ਪੰਦਰਾਂ ਸੌ ਰੁਪਏ ਖਾਤੇ ਦੇ ਵਿੱਚ ਆਵੇਗੀ। ਧੰਨਵਾਦ।